ਨਮਸਕਾਰ, ਗੱਲ ਕਰਦੇ ਹਾਂ ਦਿੱਲੀ ਦੇ ਮੁੱਖ ਮੰਤਰੀ Arvind kejriwal ਦੀ। kejriwal ਕਾਫੀ ਪਿਛਲੇ ਸਮੇਂ ਤੋਂ ਤਿਹਾੜ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ, ਕਿਉਂਕਿ ਉਹਨਾਂ ਤੇ ਜਿਹੜਾ ਹੈ ਮਨੀ ਲਾਂਡਰੀ ਦਾ ਕੇਸ ਚੱਲ ਰਿਹਾ ਹੈ। kejriwal ਨੇ ਕਈ ਵਾਰ ਸ- supreme court ਦੇ ਸਾਹਮਣੇ ਆਪਣੀ ਜ਼ਮਾਨਤ ਲਈ ਅਪੀਲ ਲਾਈ ਕਿ ਮੈਨੂੰ ਜਿਹੜਾ ਹੈ ਇੱਥੋਂ ਬਰੀ ਕੀਤਾ ਜਾਵੇ ਜਾਂ ਮੈਂ ਨਿਰਦੋਸ਼ ਹਾਂ, ਲੇਕਿਨ ਈਡੀ ਵਾਰ-ਵਾਰ ਜਿਹੜਾ ਕੋਈ ਨਾ ਕੋਈ ਨਵਾਂ ਪੰਗਾ ਖੜਾ ਕਰ ਦਿੰਦੀ ਹੈ। ਸੂਤਰਾਂ ਦੇ ਹਵਾਲੇ ਤੋਂ ਸਭ ਤੋਂ ਵੱਡੀ ਖਬਰ, Arvind kejriwal ਦੀ ਜ਼ਮਾਨਤ ਤੇ ਫੈਸਲਾ ਫੈਸਲਾ ਸੁਰੱਖਿਅਤ ਅਤੇ Supreme court ਨੇ ਜ਼ਮਾਨਤ ਲਈ ਰੱਖੀ ਇੱਕ ਵੱਡੀ ਸ਼ਰਤ। ਦੱਸ ਦਈਏ ਕਿ ਜਿਸ ਤਰ੍ਹਾਂ ਆਲਰੇਡੀ ਤੁਹਾਨੂੰ ਦੱਸ ਚੁੱਕੇ ਹਾਂ ਕਿ Arvind kejriwal ਕਾਫੀ ਦਿਨਾਂ ਤੋਂ ਜਿਹੜੇ ਨੇ ਨਜ਼ਰਬੰਦ ਨੇ ਤਿਹਾੜ ਜੇਲ੍ਹ ਦੇ ਵਿੱਚ, ਈਡੀ ਦੇ ਜਿਹੜੇ ਵੱਲੋਂ ਛਾਪਾ ਮਾਰਿਆ ਗਿਆ ਮਨੀ ਲਾਂਡਰਿੰਗ ਨੂੰ ਲੈ ਕੇ। ਦੂਸਰੇ ਪਾਸੇ ਜ਼ਮਾਨਤ ਦੀ ਅਰਜ਼ੀ ਰੱਖੀ ਸੀ kejriwal ਨੇ, ਲੇਕਿਨ ਜਿਵੇਂ ਹੀ ਉਹਨਾਂ ਨੇ ਜ਼ਮਾਨਤ ਦੇ ਵਾਸਤੇ ਆਪਣੀ ਗੁਹਾਰ ਲਗਾਈ Supreme court ਦੇ ਜੱਜ ਜੱਜ ਦੇ ਸਾਹਮਣੇ, ਤੇ ਉਹਨਾਂ ਨੇ ਕੁਝ ਸ਼ਰਤਾਂ ਜਿਹੜੀਆਂ ਰੱਖ ਦਿੱਤੀਆਂ ਨੇ kejriwal ਦੇ ਸਾਹਮਣੇ। ਇਹ ਕੀ ਹਨ ਸ਼ਰਤਾਂ? ਹਾਲਾਂਕਿ ਈਡੀ ਵਾਰ-ਵਾਰ ਕਹਿ ਰਹੀ ਸੀ ਕਿ ਇਸ ਨੂੰ ਜ਼ਮਾਨਤ ਨਹੀਂ ਦੇਣੀ, ਲੇਕਿਨ Supreme court ਨੇ ਈਡੀ ਨੂੰ ਕਿਹਾ ਕਿ ਵੋਟਾਂ ਲੋਕ ਸਭਾ ਦੀਆਂ ਚਾਹੇ ਵਿਧਾਨ ਸਭਾ ਦੀਆਂ ਪੰਜ ਸਾਲ ਬਾਅਦ ਇੱਕ ਇੱਕ ਵਾਰ ਆਉਂਦੀਆਂ ਨੇ, ਇਸ ਲਈ ਇਸ ਨੂੰ ਯਾਨੀ ਕਿ Arvind kejriwal ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਦਿੱਲੀ ਦੇ, ਉਹਨਾਂ ਨੂੰ ਪ੍ਰਚਾਰ ਕਰਨ ਜਾਂ ਰੈਲੀਆਂ ਕਰਨ ਦਾ ਮੌਕਾ ਦੇਣਾ ਵਾਜਬ ਬਣਦਾ ਹੈ, ਇਹ ਕਿਹਾ ਹੈ Supreme court ਦੇ ਮੈਜਿਸਟ੍ਰੇਟ ਨੇ। ਦੂਸਰੇ ਪਾਸੇ Supreme court ਨੇ ਇਹ ਸ਼ਰਤਾਂ ਰੱਖੀਆਂ ਨੇ ਕਿ ਜਦੋਂ ਉਹਨੂੰ ਜ਼ਮਾਨਤ ਦਿੱਤੀ ਜਾਵੇਗੀ, ਜ਼ਮਾਨਤ ਦੇ ਦਿਨਾਂ ਦੇ ਵਿੱਚ ਉਹ ਕਿਸੇ ਵੀ ਸਰਕਾਰੀ ਫਾਈਲ ਤੇ ਸਾਈਨ ਨਹੀਂ ਕਰਨਗੇ, ਆਪਣੇ ਹਸਤਾਖਰ ਜਿਹੜੇ ਨਹੀਂ ਕਰਨਗੇ, ਨਾ ਹੀ ਕਿਸੇ ਸਰਕਾਰੀ ਮਾਮਲੇ ਦੇ ਵਿੱਚ ਉਹ ਕੋਈ ਦਖਲ ਅੰਦਾਜ਼ੀ ਕਰਨਗੇ। ਜੇਕਰ ਇਹ ਦਖਲ ਅੰਦਾਜ਼ੀ ਕਰਦੇ ਨੇ ਕਿਸੇ ਵੀ ਸਰਕਾਰੀ ਫਾਈਲ ਨੂੰ ਲੈ ਕੇ, ਤੇ ਇਹ ਇੱਕ ਤੋਹੀਨ ਮੰਨੀ ਜਾਵੇਗੀ। Supreme court ਨੇ ਇਹ ਕਹਿ ਦਿੱਤਾ ਹੈ kejriwal ਦੇ ਸਾਹਮਣੇ। ਹੁਣ ਵੇਖਦੇ ਹਾਂ ਕਿ ਕਦੋਂ Supreme court ਉਸ ਨੂੰ ਦਿੰਦੀ ਹੈ ਜ਼ਮਾਨਤ, ਕਿਉਂਕਿ ਹਾਲੇ ਮਾਮਲਾ ਜਿਹੜਾ ਸੁਰੱਖਿਅਤ ਰੱਖਿਆ ਹੋਇਆ ਹੈ। ਜਿਵੇਂ ਹੀ ਉਹਨੂੰ ਜ਼ਮਾਨਤ ਦੇਵੇਗੀ, ਉਸ ਦੇ ਬਾਰੇ ਨਵੀਂ ਅਪਡੇਟ ਅਪਡੇਟ ਲੈ ਕੇ ਮਿਲਾਂਗੇ। ਧੰਨਵਾਦ, ਤੁਹਾਡਾ ਹੋਸਰਾਜ।